ਜੀ, ਤੁਸੀਂ ਪੰਜ ਮੈਂਬਰੀ ਕਮੇਟੀ ਦਾ ਜ਼ਿਕਰ ਕਰ ਰਹੇ ਸੀ ਜਦੋਂ ਤੁਸੀਂ ਇਸ ਵਰਤਾਰੇ ਉੱਤੇ ਗੱਲ ਕਰ ਰਹੇ ਸੀਗੇ। ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਹੀ ਇੱਕ ਪਾਤਰ ਦੇ ਉੱਤੇ ਗੱਲ ਕਰਦੇ ਹਾਂ ਜਿਨ੍ਹਾਂ ਨੂੰ ਸੁਖਬੀਰ badal ਗੱਦਾਰ ਕਹਿ ਰਹੇ ਨੇ। ਉਹ ਪਾਤਰ ਕੋਈ ਹੋਰ ਨਹੀਂ, ਕਦੇ ਸੁਖਬੀਰ badal ਦੇ ਬਹੁਤ ਨੇੜੇ ਜਾਣੇ ਜਾਂਦੇ ਮਨਪ੍ਰੀਤ ਇਆਲੀ ਨੇ ਜੀ।
ਪ੍ਰਵੀਨ ਜੀ, ਮਨਪ੍ਰੀਤ ਇਆਲੀ ਬਾਰੇ ਨਾ ਕਦੇ ਕਿਸੇ ਵਿਰੋਧੀ ਧਿਰ ਨੇ ਵੀ ਕਦੇ ਕੋਈ ਅਜਿਹੀ ਉਂਗਲ ਨਹੀਂ ਚੱਕੀ।
ਜੀ ਜੀ।
ਉਹਨਾਂ ਦੇ ਵਿਚਰਨ ਦੇ ਤਰੀਕੇ ਤੇ, ਉਹਨਾਂ ਦੇ ਮਿਲਵਰਤਨ ਦੇ ਤਰੀਕੇ ਤੇ, ਉਹਨਾਂ ਦੀ ਕਾਰਜਵਿਧਾ ਤੇ, ਉਹਨਾਂ ਦੇ ਹਲਕਿਆਂ 'ਚ ਪਹਿਲੇ ਐਮਐਲਏ, ਮੌਜੂਦਾ ਐਮਐਲਏ, ਸਾਬਕਾ ਐਮਐਲਏ, ਉਹਨਾਂ ਦੇ ਨਾਲ ਚੋਣ ਲੜਨ ਵਾਲੇ, ਹਾਰਨ ਵਾਲੇ, ਜਿੱਤਣ ਵਾਲੇ, ਕਦੇ ਵੀ ਕਿਸੇ ਨਾਲ ਉਹਨਾਂ ਦਾ ਨਿੱਜੀ ਕੋਈ ਰੰਜਿਸ਼ ਨਹੀਂ ਕਦੇ ਕਿਸੇ ਨੇ ਸੁਣੀ ਦੇਖੀ।
ਹੂੰ ਹੂੰ। ਹੂੰ।
ਤੇ ਅਕਾਲੀ ਦਲ ਦੇ ਵਿੱਚ ਵੀ ਉਹ ਪੂਰੇ ਚੁੱਪਚਾਪ ਕਰਕੇ ਆਪਣਾ ਕੰਮ ਕਰਦੇ ਨਜ਼ਰ ਆਉਂਦੇ ਸੀ, ਕਦੇ ਕਿਸੇ ਅਜਿਹੀ ਹਲਕੀ ਰਾਜਨੀਤੀ ਚੋਂ ਪੈਂਦੇ ਨਜ਼ਰ ਨਹੀਂ ਆਏ। ਤੇ ਹੁਣ ਵੀ ਉਹ ਕਹਿੰਦੇ ਮੈਂ ਤਾਂ ਚੁੱਪ ਕਰਕੇ ਘਰੇ ਬਹਿ ਗਿਆ ਸੀ
ਹੂੰ।
ਤੇ ਮੇਰੀ ਡਿਊਟੀ ਤਾਂ ਕਹਿੰਦੇ ਅਕਾਲ ਤਖਤ ਸਾਹਿਬ ਵੱਲੋਂ ਲਾਈ ਗਈ 7 ਮੈਂਬਰੀ ਕਮੇਟੀ 'ਚ, ਸੱਤਾਂ 'ਚੋਂ 2 ਪਰੇ ਹੋ ਗਏ ਤੇ 5 ਮੈਂਬਰੀ ਕਮੇਟੀ ਹੈ ਤੇ ਅਸੀਂ ਤਾਂ ਆਪਣਾ ਕੰਮ ਕਰ ਰਹੇ ਹਾਂ, ਸਾਨੂੰ ਤਾਂ ਜੋ ਡਿਊਟੀ ਮਿਲੀ ਅਸੀਂ ਉਹ ਕਰ ਰਹੇ ਹਾਂ ਤੇ ਅਸੀਂ ਡਿਊਟੀ ਉਹ ਸ਼੍ਰੋਮਣੀ ਅਕਾਲੀ ਦਲ ਲਈ ਕਰ ਰਹੇ ਹਾਂ।
ਜੀ। ਹੂੰ ਹੂੰ। ਹੂੰ।
ਜੇ badal ਧਿਰ ਨੇ ਉਹ 5 ਮੈਂਬਰੀ 7 ਮੈਂਬਰੀ ਕਮੇਟੀ ਪ੍ਰਵਾਨ ਕੀਤੀ ਹੁੰਦੀ
ਹਾਂਜੀ।
ਤੇ ਸੁਖਬੀਰ badal ਲਈ ਅੱਜ ਇਹ ਦਿਨ ਆਉਂਦੇ ਹੀ ਨਾ।
ਹੂੰ।
ਇੱਕ ਵਾਰ ਉਹਦੇ ਤੋਂ ਲਾਂਭੇ ਹੁੰਦੇ, ਦੂਈ ਵਾਰ ਹਾਥੀ ਤੇ ਬਿਠਾ ਕੇ ਲਿਆਉਂਦੇ, ਪਰ ਤੁਹਾਨੂੰ ਡਰ ਇੰਨਾ ਸੀ, ਤੁਹਾਨੂੰ ਲੱਗਦਾ ਸੀ ਕਿ ਇੱਕ ਵਾਰ ਡੱਬੇ 'ਚ ਉਤਰੇ ਮੁੜ ਕੇ ਡੱਬੇ 'ਚ ਚੜ੍ਹ ਨਹੀਂ ਹੋਣਾ, ਚਾਹੇ ਸਾਰੀਆਂ ਸਵਾਰੀਆਂ ਉਤਰ ਜਾਣ, ਆਪਾਂ ਡੱਬਾ ਮੱਲ ਕੇ ਰੱਖਣਾ।
ਹੂੰ। ਹੂੰ। ਜੀ ਬਿਲਕੁਲ।
ਤੇ ਤੁਸੀਂ ਉਸ ਚੱਕਰ ਦੇ ਵਿੱਚ ਰਹੇ ਕਿ ਪ੍ਰਧਾਨਗੀ ਵਾਲੀ ਕੁਰਸੀ ਰਹਿ ਜਾਵੇ ਤੇ ਨਾਲ 4 ਬੰਦੇ ਪ੍ਰਧਾਨ ਜੀ ਪ੍ਰਧਾਨ ਜੀ ਕਹਿਣ ਵਾਲੇ ਰਹਿ ਜਾਣ, ਬਾਕੀ ਸਾਰਾ ਕੁਝ ਜਾਂਦਾ ਤਾਂ ਜਾਵੇ।
ਹੂੰ।
ਦਾਖਾਂ ਹਲਕੇ 'ਚ ਖੜ ਕੇ ਮਨਪ੍ਰੀਤ ਇਆਲੀ ਲਈ ਗੱਦਾਰ ਸ਼ਬਦ ਵਰਤਣਾ, ਇਹ ਹਉਮੈ ਦਾ ਭਰਿਆ, ਇਹ ਭਰਿਆ, ਮੈਨੂੰ ਲੱਗਦਾ ਇਆਲੀ ਨੂੰ ਵੱਡਾ ਕਰਿਆ ਇਹ ਸੁਖਬੀਰ ਸਿੰਘ badal ਹੋਰ।
ਹੂੰ, ਜੀ।
ਇਸ ਚੀਜ਼ ਨਾਲ ਬੰਦੇ ਦੇ ਪ੍ਰਤੀ ਹਮਦਰਦੀ ਜਾਗ ਜਾਂਦੀ ਹੈ ਲੋਕਾਂ 'ਚ।
ਹੂੰ।
ਸੋ ਇਹ ਨਫ਼ਰਤ ਦੀ ਰਾਜਨੀਤੀ ਅੱਜ ਦੀ ਤਰੀਕ 'ਚ ਇੰਜ ਨਹੀਂ ਚੱਲ ਸਕਦੀ।
ਹੂੰ।
ਤੇ ਇਸ ਲਈ ਸੁਖਬੀਰ badal ਨੇ ਮੈਨੂੰ ਲੱਗਦਾ ਇੱਕ ਹੋਰ ਗਲਤੀ ਕੀਤੀ ਹੈ ਇਹ ਅਜਿਹੇ ਸ਼ਬਦ ਵਰਤ ਕੇ। ਤੇ ਮਨਪ੍ਰੀਤ ਇਆਲੀ ਨੇ ਮੋੜਵਾਂ ਜਵਾਬ ਇਹ ਦਿੱਤਾ ਕਿ ਮੈਂ ਤਾਂ ਜੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਚੱਲ ਰਿਹਾ ਤੇ ਹੁਣ ਇਹ ਸੁਖਬੀਰ badal ਜਾਣਨ ਕਿ ਉਹਨਾਂ ਲਈ ਮੈਂ ਗੱਦਾਰ ਹਾਂ ਕਿ ਪੰਜ ਮੈਂਬਰੀ ਕਮੇਟੀ ਨੂੰ ਗੱਦਾਰ ਕਹਿ ਰਹੇ ਨੇ ਉਹ, ਹੈ ਨਾ।
ਹੂੰ। ਹੂੰ, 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 ਹੂੰ।
ਇਹਦਾ ਮਤਲਬ ਤੁਸੀਂ ਸਾਰਿਆਂ ਨੂੰ ਉਹਨਾਂ ਦਾ ਕਸੂਰ ਇਹ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੁਕਮ ਮੰਨ ਰਹੇ ਨੇ
ਜੀ, ਜੀ।
ਤੇ ਜਥੇਦਾਰਾਂ ਦੇ ਫੈਸਲੇ ਲੋਕ ਪ੍ਰਵਾਨ ਕਰ ਰਹੇ ਸੀ, ਤੁਸੀਂ ਉਹਨਾਂ ਨੂੰ ਹਟਾ ਕੇ ਬਦਲ ਰਹੇ ਸੀ।
ਹੂੰ।
ਤੇ ਫਿਰ ਇਹ ਸਾਰਾ ਕੁਝ ਸਮਝ। ਇੱਕ ਹੋਰ ਪਹਿਲੂ ਬੜਾ ਜਿਹੜਾ ਮੇਰੇ ਧਿਆਨ 'ਚ ਕਈ ਵਾਰ ਆਉਂਦਾ ਪ੍ਰਵੀਨ ਜੀ, ਆਪਾਂ ਲੋਕ ਰੱਬ ਨੂੰ ਮੰਨਣ ਵਾਲੇ ਲੋਕ ਆ, ਆਪਾਂ ਉਹਨੂੰ ਪਰਮਾਤਮਾ ਦੇ ਰੂਪ 'ਚ ਮੰਨੀਏ, ਕੁਦਰਤ ਕਾਇਨਾਤ ਦੇ ਰੂਪ 'ਚ ਮੰਨੀਏ, ਹੈ ਨਾ, ਆਪਾਂ ਉਹਨੂੰ ਵਾਹਿਗੁਰੂ, ਅੱਲਾ, ਈਸ਼ਵਰ, ਹੈ ਨਾ, ਜਿਸ ਵੀ ਰੂਪ 'ਚ ਮੰਨੀਏ।
ਜੀ। ਹੂੰ। ਜੀ, ਜੀ, ਬਿਲਕੁਲ। ਹੂੰ।
ਜੇ ਆਪਣੇ ਕਿਸੇ ਜੀ ਦੇ ਘਰ ਦੇ ਕੋਈ ਸੱਟ ਫੇਟ ਲੱਗ ਜਾਵੇ, ਆਪਣੀ ਕੋਈ ਚੀਜ਼ ਦਾ ਹੀ ਮਤਲਬ ਜਿਹੜੀ ਸੰਜੀਵ ਵੀ ਨਹੀਂ ਹੈ, ਨਿਰਜੀਵ ਵਸਤੂ ਦਾ ਵੀ ਕੋਈ ਨੁਕਸਾਨ ਹੋ ਜਾਵੇ, ਤਾਂ ਵੀ ਆਪਾਂ ਕਹਿੰਦੇ ਕਿ ਯਾਰ ਆਪਾਂ ਕਿਸੇ ਦਾ ਮਾੜਾ ਤਾਂ ਨਹੀਂ ਕਰ ਬੈਠੇ।
ਹੂੰ ਹੂੰ ਹੂੰ। ਹਾਂਜੀ ਹਾਂਜੀ, ਬਿਲਕੁਲ। ਹੂੰ
ਕੀ ਸੁਖਬੀਰ ਸਿੰਘ ਬਾਦਲ ਦੇ ਮਨ 'ਚ ਕਦੇ ਨਹੀਂ ਆਉਂਦਾ ਹੋਊਗਾ ਇਹ
ਹੂੰ
ਕਿ ਮੇਰੀ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਲੱਤ ਨੂੰ ਝਟਕਾ ਲੱਗ ਗਿਆ ਜਾਂ ਫ੍ਰੈਕਚਰ ਹੋ ਗਿਆ, ਮੈਨੂੰ ਪਲਸਤਰ ਚੜਾਉਣਾ ਪਿਆ, ਹੈ ਨਾ, ਗੁਰੂ ਘਰ ਦੇ ਬਾਹਰ ਮੇਰੀ ਤੇ ਉੱਤੇ ਜਾਨਲੇਵਾ ਹਮਲਾ ਹੋ ਕੇ ਮੈਨੂੰ ਕਿੰਨਾ ਕੁ ਸੰਕੇਤ ਮਿਲੇ ਹੈਂ।
ਹੂੰ
ਪਹਿਲਾਂ ਸੱਜੀ ਲੱਤ ਸੀ, ਫੇਰ ਸੱਜਾ ਮੋਢਾ, ਹੁਣ ਫੇਰ ਖੱਬੀ ਬਾਂਹ, ਹੈ ਨਾ।
ਹੂੰ
ਲਗਾਤਾਰ ਇਹ ਝਟਕੇ ਕੁਝ ਸੰਕੇਤ ਹੁੰਦੇ ਨੇ, ਬੰਦਾ ਹੋਰ ਨਿਰਮਲ ਹੋ ਜਾਂਦਾ, ਬੰਦਾ ਹੋਰ ਗੁਰੂ ਨਾਲ ਜੁੜ ਜਾਂਦਾ ਹੈ, ਹੈ ਨਾ, ਮਨੁੱਖਤਾ ਨਾਲ ਜੁੜ ਜਾਂਦਾ ਹੈ।
ਹੂੰ ਹੂੰ। ਜੀ ਹੋ।
ਪਰ ਇਹ ਜਿਹੀ ਜੀ ਈਗੋ ਹੈ, ਕਿਉਂਕਿ ਇਹ ਈਗੋ ਚੋਂ ਨਿਕਲੇ ਸ਼ਬਦ ਨੇ।
ਹੂੰ
ਨਹੀਂ ਬੰਦਾ ਕਹੇ ਕਿ ਠੀਕ ਹੈ ਭਾਈ, ਹੈਂ, ਉਹਨਾਂ ਨੂੰ ਜੋ ਲੱਗਦਾ ਉਹ ਕਰ ਰਹੇ ਨੇ, ਜੋ ਮੈਨੂੰ ਲੱਗਦਾ ਮੈਂ ਕਰ ਰਿਹਾ, ਮੈਂ ਪੰਜਾਬ ਦੀ ਸੇਵਾ ਕਰਨੀ ਹੈ, ਅਸੀਂ ਵਿਕਾਸ ਦੀ ਲੀਹ ਤੇ ਤੁਰੇ ਹਾਂ, ਅਸੀਂ ਫੇਰ ਵਿਕਾਸ ਕਰਾਂਗੇ, ਸਾਡਾ ਸਾਥ ਦਿਓ, ਜੇ ਤੁਹਾਨੂੰ ਲੱਗਦਾ ਉਹ ਸਹੀ ਨਹੀਂ ਉਹਨਾਂ ਸਾਥ ਦਿਓ। ਫਿਰ ਬੰਦਾ ਇਦਾਂ ਦੀਆਂ ਗੱਲਾਂ ਕਰਦਾ।
ਹੂੰ।
ਤੇ ਹੁਣ ਇਸ ਲਈ ਮੈਨੂੰ ਲੱਗਦਾ ਸੁਖਬੀਰ ਸਿੰਘ ਬਾਦਲ ਨੂੰ ਹੁਣ ਆ ਕੰਪਨੀ ਵਾਲੀ ਰਾਜਨੀਤੀ ਛੱਡ ਕੇ ਭਗਤੀ ਵਾਲੀ ਕੰਮ ਅਪਣਾ ਲੈਣਾ ਚਾਹੀਦਾ, ਨਾਮ ਜਪਣਾ ਸ਼ੁਰੂ ਕਰ ਲੈਣ ਜੇ ਹੋਰ ਨਹੀਂ ਕੁਛ ਹੁੰਦਾ।
ਆਪਾਂ ਸੁਖਬੀਰ ਬਾਦਲ ਬਾਰੇ ਅੱਗੇ ਵੀ ਗੱਲ ਕੀਤੀ ਹੈ ਵੀ ਜੇ ਤਾਂ ਕੋਈ ਪਹਿਲਾਂ ਅਕਾਲੀ ਟਕਸਾਲੀ ਰੁੱਸ ਗਏ, ਜਿਨ੍ਹਾਂ ਦੇ ਵਿੱਚ ਰਤਨ ਸਿੰਘ ਅਜਨਾਲਾ ਜਾਂ ਬ੍ਰਹਮਪੁਰਾ, ਉਹ ਕਹਿੰਦੇ ਜਾਂਦੇ ਤਾਂ ਜਾਣ ਦਿਓ। ਮੁੜ ਕੇ ਹੋਰ ਅਕਾਲੀ ਦਲ ਦੇ ਬੰਦੇ ਜੇ ਵਿੱਚੋਂ ਰੁੱਸ ਗਏ, ਜਗਮੀਤ ਬਰਾੜ ਜਾਂ ਹੋਰ, ਉਹ ਕਹਿੰਦੇ ਜਾਂਦੇ ਤਾਂ ਜਾਣ ਦਿਓ। ਚੰਦੂ ਮਾਜਰਾ, ਜਗੀਰ kaur, ਮਲੂਕਾ ਇਹ ਰੁੱਸ ਗਏ, ਉਹ ਕਹਿੰਦੇ ਜਾਂਦੇ ਤਾਂ ਜਾਣ ਦਿਓ। ਇਸਤਰੀ ਅਕਾਲੀ ਦਲ ਰੁੱਸ ਗਿਆ, ਉਹ ਕਹਿੰਦੇ ਜਾਂਦੇ ਤਾਂ ਜਾਣ ਦਿਓ। ਇੱਕ ਸਾਬਕਾ ਡਿਪਟੀ ਸੀਐਮ ਕੁਝ ਹੀ ਸਾਲਾਂ ਦੇ ਵਿੱਚ ਨਾ ਉਹ ਐਮਐਲਏ ਹੈ ਨਾ ਉਹ ਐਮਪੀ ਹੈ, ਪ੍ਰਧਾਨਗੀ ਨੂੰ ਉਹਦੀ ਨੂੰ ਚੈਲੰਜ ਹੋਇਆ ਪਿਆ। ਲੱਗਦਾ ਨਹੀਂ ਗਾ ਕਿ ਕਿਸੇ ਵੀ ਘਟਨਾ ਤੋਂ ਸੁਖਬੀਰ ਸਿੰਘ ਬਾਦਲ ਨੇ ਕਦੇ ਕੋਈ ਸਬਕ ਸਿੱਖਿਆ?
ਪ੍ਰਵੀਨ ਜੀ, ਜਿਹੜੀ ਸੱਤਾ ਦੀ ਤੁਸੀਂ ਗੱਲ ਕਰਦੇ ਹੋ, ਉਹ ਸੱਤਾ 10 ਸਾਲ ਰਹੀ ਤੁਹਾਡੇ ਕੋਲ ਲਗਾਤਾਰ।
ਹੂੰ ਹੂੰ।
ਸੋਚਿਆ ਕਦੇ ਸੁਖਬੀਰ ਸਿੰਘ ਬਾਦਲ ਨੇ ਤੇ ਉਹਨਾਂ ਦੇ ਨਾਲ ਦੇ ਨਾਅਰੇ ਮਾਰਨ ਵਾਲਿਆਂ ਨੇ, ਪ੍ਰਧਾਨ ਜੀ ਪ੍ਰਧਾਨ ਜੀ ਵਾਲਿਆਂ ਨੇ, ਕਿ 10 ਸਾਲਾਂ ਬਾਅਦ ਤੁਸੀਂ ਵਿਰੋਧੀ ਧਿਰ 'ਚ ਵੀ ਨਹੀਂ ਸੀ,
ਜੀ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹੂੰ
ਤੇ ਉਹ ਤੋਂ ਅਗਲੀ ਵਾਰ ਤੁਸੀਂ 3 ਐਮਐਲਏ ਰਹਿ ਗਏ, ਤੇ ਅੱਜ ਜਦੋਂ ਪ੍ਰਧਾਨ ਜੀ ਕਹਿੰਦੇ ਨੇ ਕਿ ਜਾਂਦਾ ਜਿਹੜਾ ਜਾਵੇ, ਅੱਜ 3 ਐਮਐਲਏ ਵੀ ਤੁਹਾਡੇ ਕੋਲ ਨਹੀਂ ਗਏ।
ਹੂੰ। ਤੁਹਾਡੇ ਕੋਲ ਨਹੀਂ ਹੈਗੇ, ਸਹੀ ਗੱਲ, ਬਿਲਕੁਲ। ਹੂੰ
ਮਨਪ੍ਰੀਤ ਇਆਲੀ ਉਹ ਕਹਿੰਦੇ ਮੈਂ ਤਾਂ ਗੁਰੂ ਦੀ ਬਖਸ਼ੀ ਸੇਵਾ ਕਰ ਰਿਹਾ, ਮੈਂ ਇਸ ਬੰਦੇ ਨਾਲ ਨਹੀਂਗਾ, ਮੈਂ ਇਸ ਧੜੇ ਨਾਲ ਨਹੀਂਗਾ, ਤੇ ਇਸ ਧੜੇ 'ਚ ਮੈਂ ਜਾਣਾ ਵੀ ਨਹੀਂ ਕਹਿੰਦੇ, ਹੈ ਨਾ।
ਹੂੰ ਹੂੰ ਹੂੰ
ਡਾਕਟਰ ਸੁੱਖੀ ਤੁਹਾਡੀ ਬੈਂਚਾਂ ਤੇ ਬਹਿੰਦੇ ਨੇ ਉੱਧਰ, ਬੋਲੇ ਨਾਮ ਅਜੇ ਵੀ ਉਹਨਾਂ ਦਾ ਅਕਾਲੀ ਐਮਐਲਏ 'ਚ ਬੋਲਿਆ ਜਾਂਦਾ, ਪਰ ਸੱਤਾ ਨਾਲ ਮਿਲ ਗਏ ਤੇ ਅਗਲੇ ਚੇਅਰਮੈਨ ਹੀ ਲੈ ਗਏ।
ਹੂੰ ਹੂੰ ਹੂੰ।
ਕਿਉਂ ਛੱਡ ਕੇ ਗਏ ਤੁਹਾਨੂੰ?
ਹਾਂਜੀ ਹਾਂਜੀ, ਬਿਲਕੁਲ।
ਡਾਕਟਰ ਸੁੱਖੀ ਵਰਗਾ ਬੰਦਾ ਜੇ ਛੱਡ ਕੇ ਜਾਂਦਾ ਤਾਂ ਘੱਟੋ ਘੱਟ ਸੋਚਣਾ ਚਾਹੀਦਾ ਸੀ ਇਹਨਾਂ ਨੂੰ ਕਿ ਉਹ ਕਿਉਂ ਛੱਡ ਕੇ ਗਿਆ।
ਹੂੰ। ਜੀ ਜੀ, ਬਿਲਕੁਲ।
ਉਹ ਤੋਂ ਬਾਅਦ ਬਿਕਰਮ ਮਜੀਠੀਆ ਨਾਲ ਵੀ ਅੱਜ ਕੱਲ੍ਹ ਕਿਹੋ ਜਿਹੇ ਰਿਸ਼ਤੇ ਨੇ, ਕਿਸੇ ਤੋਂ ਲੁਕੇ ਛੁਪੇ ਨਹੀਂ।
ਹੂੰ ਹੂੰ।
ਤੇ ਫਿਰ ਕਿਵੇਂ ਮੰਨੋਗੇ ਕਿ ਉਹਨਾਂ ਦੀ ਧਰਮ ਪਤਨੀ ਵੀ ਤੁਹਾਡੇ ਖਾਤੇ 'ਚ ਐਮਐਲਏ ਗਿਣ ਲਈਏ? ਸੋ 3 ਐਮਐਲਏ ਵੀ ਤੁਹਾਡੇ ਨਾਲ ਨਹੀਂ।
ਨਹੀਂ। ਹੂੰ।
ਤੇ ਮੈਂ ਤਾਂ ਹੀ ਕਹਿ ਰਿਹਾ ਕਿ ਹੁਣ ਤਾਂ ਜਿਹੜੇ ਤੁਹਾਡੇ ਨਾਲ ਨੇ ਉਹ ਵੀ ਤੁਹਾਡੇ ਨਾਲ ਨਹੀਂ, ਉਹ ਵੀ ਨਾਰਾਜ਼ ਨੇ ਕਿ ਯਾਰ ਕਰੀਏ ਕੀ, ਆਪ ਹੁਦਰੀਆਂ ਕਰਦੇ ਆ ਕਹਿੰਦੇ। ਇਹ ਉਹਨਾਂ ਦੇ ਬੋਲ ਨੇ ਆਫ the record
ਜੀ, ਜੀ, ਹੂੰ, ਜੀ।
ਕਿ ਅਸੀਂ ਤਾਂ ਬਹੁਤ ਸਮਝਾ ਲਏ ਜੀ।
ਹੂੰ।
ਜਿਹੜੇ ਦੋ ਸੱਜੇ ਖੱਬੇ ਵੀ ਬੈਠਦੇ ਆ ਨਾ, ਉਹਨਾਂ ਚੋਂ ਵੀ ਸੱਜੇ ਪਾਸੇ ਵਾਲੇ ਬੰਦੇ ਦਾ ਰਾਹ ਹੋਰ ਆ, ਹੁਣ ਖੱਬੇ ਪਾਸੇ ਵਾਲੇ ਦਾ ਰਾਹ ਹੋਰ ਆ।
ਹੋਰ ਆ।
ਸੁਖਬੀਰ ਸਿੰਘ ਬਾਦਲ ਮੰਥਨ ਤਾਂ ਕਰਨ ਕਿਸੇ ਦਿਨ ਬੈਠ ਕੇ,
ਹੂੰ, ਜੀ।
ਉਹ ਨਹੀਂ ਕਰਨਾ।
ਜੀ, ਬਿਲਕੁਲ।
ਜੇ ਇਕਬਾਲ ਸਿੰਘ ਝੁੰਦਾ ਵਾਲੀ ਕਮੇਟੀ ਬਣਾ ਕੇ ਉਹਦੀ ਰਿਪੋਰਟ ਮੰਨ ਲਈ ਹੁੰਦੀ ਤਾਂ ਨਾ 2 ਦਸੰਬਰ ਵਾਲੇ ਫੈਸਲੇ ਆਉਂਦੇ ਤੇ ਨਾ ਤੁਹਾਡੀ ਆਹ ਸਥਿਤੀ ਹੁੰਦੀ।
ਹੂੰ।